ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦੀ ਕਵਿਤਾ ਹੈ ਆਪਾਂ ਜੰਗ ਜਿੱਤ ਚੱਲੇ। ਬੱਲੇ ਲੋਕੋ ਬੱਲੇ, ਆਪਾਂ ਜੰਗ ਜਿੱਤ ਚੱਲੇ। ਬੱਲੇ ਲੋਕੋ ਬੱਲੇ, ਆਪਾਂ ਜੰਗ ਜਿੱਤ ਚੱਲੇ। ਇੱਕੋ ਹਮਲੇ 'ਚ ਕੀਤਾ ਗੋਡਿਆਂ ਦੇ ਥੱਲੇ। ਬੱਲੇ ਲੋਕੋ ਬੱਲੇ। ਛੱਡ ਕੇ ਮਜ਼ਾਈਲਾਂ ਆਪਾਂ ਪੱਟਤੀਆਂ ਧੂੜਾਂ, ਖੌਰੇ ਕਿੰਨੇ ਮਰੇ ਹੋਣੇ ਮੈਂ ਕਾਹਤੋਂ ਝੂਰਾਂ। ਭੂਤਰੇ ਸੀ ਫਿਰਦੇ ਤੋਂ ਬੰਬ ਵੀ ਨਹੀਂ ਝੱਲੇ। ਬੱਲੇ ਲੋਕੋ ਬੱਲੇ, ਆਪਾਂ ਜੰਗ ਜਿੱਤ ਚੱਲੇ। ਮਿਣ ਮਿਣ ਕਰਦਾ ਗਵਾਂਢੀਆਂ ਦੇ ਅੱਗੇ, ਮੈਨੂੰ ਤਾਂ ਨਹੀਂ ਲੱਗਦਾ ਕੋਈ ਉਹਦੇ ਨਾਲ ਲੱਗੇ। ਮਿਣ ਮਿਣ ਕਰਦਾ ਗਵਾਂਢੀਆਂ ਦੇ ਅੱਗੇ, ਮੈਨੂੰ ਤਾਂ ਨਹੀਂ ਲੱਗਦਾ ਕੋਈ ਉਹਦੇ ਨਾਲ ਲੱਗੇ। ਭੁੱਖਣ ਮਲੰਗ ਦੀ ਵਗਾਰ ਕਿਹੜਾ ਝੱਲੇ। ਬੱਲੇ ਲੋਕੋ ਬੱਲੇ, ਆਪਾਂ ਜੰਗ ਜਿੱਤ ਚੱਲੇ। ਅੱਗੇ ਆ ਕਿ ਬਦੋ ਬਦੀ ਕੁਝ ਤਾਂ ਜਵਾਬ ਉਹ ਵੀ ਦਊ। ਬਦੋ ਬਦੀ ਕੁਝ ਤਾਂ ਜਵਾਬ ਉਹ ਵੀ ਦਊ, ਕੁਝ ਬੰਦੇ ਆਪਣੇ ਤਾਂ ਉਹ ਵੀ ਮਾਰ ਲਊ। ਬਦੋ ਬਦੀ ਕੁਝ ਤਾਂ ਜਵਾਬ ਉਹ ਵੀ ਦਊ, ਕੁਝ ਬੰਦੇ ਆਪਣੇ ਤਾਂ ਉਹ ਵੀ ਮਾਰ ਲਊ। ਲੁੱਕ ਲੁੱਕ ਰੋਇਓ ਪਤਾ ਕਿਸੇ ਨੂੰ ਨਾ ਚੱਲੇ। ਲੁੱਕ ਲੁੱਕ ਰੋਇਓ ਪਤਾ ਕਿਸੇ ਨੂੰ ਨਾ ਚੱਲੇ। ਬੱਲੇ ਲੋਕੋ ਬੱਲੇ, ਆਪਾਂ ਜੰਗ ਜਿੱਤ ਚੱਲੇ। ਅਗਲਾ ਬੰਦ ਹੈ ਜੀ ਕਿ ਜੰਗ ਦੇ ਨਿਸ਼ਾਨ ਤੁਹਾਡੇ ਦਿਲਾਂ ਵਿੱਚ ਰਹਿਣੇ। ਜੰਗ ਦੇ ਨਿਸ਼ਾਨ ਤੁਹਾਡੇ ਦਿਲਾਂ ਵਿੱਚ ਰਹਿਣੇ, ਆਮ ਲੋਕੀ ਦੋਹਾਂ ਪਾਸੇ ਮਾਰਨੇ ਹੀ ਪੈਣੇ। ਆਮ ਲੋਕੀ ਦੋਹਾਂ ਪਾਸੇ ਮਾਰਨੇ ਹੀ ਪੈਣੇ। ਬੜੇ ਪੈਣੇ ਮਿੱਧਣੇ ਨੇ ਟੈਂਕਾਂ ਤੋਪਾਂ ਥੱਲੇ। ਬੜੇ ਪੈਣੇ ਮਿੱਧਣੇ ਨੇ ਟੈਂਕਾਂ ਤੋਪਾਂ ਥੱਲੇ। ਬੱਲੇ ਲੋਕੋ ਬੱਲੇ, ਆਪਾਂ ਜੰਗ ਜਿੱਤ ਚੱਲੇ। ਲਾਸਟ ਹੈ ਜੀ ਕਿ ਜੱਜ ਕਹੇ ਜੰਗ ਕਿਸੇ ਚੀਜ਼ ਦਾ ਨਾ ਹੱਲ। ਜੰਗ ਜੱਜ ਕਹੇ ਜੰਗ ਕਿਸੇ ਚੀਜ਼ ਦਾ ਨਾ ਹੱਲ, ਮਸਲਾ ਅਖੀਰ ਤੇ ਨਿਬੇੜੂ ਸਾਂਝੀ ਗੱਲ। ਵੈਣ ਤੇ ਤਬਾਹੀ ਤੇ ਗਰੀਬੀ ਪੈਣੀ ਪੱਲੇ, ਬਚਣਾ ਤਾਂ ਕੋਈ ਪਰਮਾਣੂ ਜਦੋਂ ਚੱਲੇ। ਬਚਣਾ ਨਾ ਕੋਈ ਪਰਮਾਣੂ ਜਦੋਂ ਚੱਲੇ। ਜੰਗ ਰੋਕੋ ਤੁਰ ਪਇਓ ਕਬਰਾਂ ਦੇ ਵੱਲੇ। ਜੰਗ ਰੋਕੋ ਤੁਰ ਪਇਓ ਕਬਰਾਂ ਦੇ ਵੱਲੇ, ਕਬਰਾਂ ਦੇ ਵੱਲੇ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਜੰਗ ਤੋਂ ਰੱਬ ਤੁਹਾਨੂੰ ਸੁਰੱਖਿਅਤ ਰੱਖੇ। ਸਤਿ ਸ਼੍ਰੀ ਅਕਾਲ।